ਅੱਜ ਅਸੀਂ ਬਣਾਵਾਂਗੇ ਐਪਲ ਜਲੇਬੀ, ਯਾਨੀ ਕਿ ਸੇਬ ਦੀ ਜਲੇਬੀ ਬਣਾਵਾਂਗੇ, ਜਾਂ ਤੁਸੀਂ ਇਸ ਨੂੰ ਸੇਬ ਦਾ ਮਾਲਪੂੜਾ ਵੀ ਕਹਿ ਸਕਦੇ ਹੋ। ਬਹੁਤ ਹੀ ਟੇਸਟੀ ਇਹ ਮਠਿਆਈ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਇਸ ਨੂੰ ਬੱਚੇ ਜਾਂ ਵੱਡੇ ਸਭ ਲਈ ਬਣਾ ਸਕਦੇ ਹੋ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੇ ਨਾਲ ਹੀ ਸਿਰਫ ਦਸ ਮਿੰਟ ਵਿੱਚ ਹੀ ਘਰ ਦੇ ਸਿੰਪਲ ਜਿਹੇ ਸਮਾਨ ਤੋਂ ਘਰ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਟੇਸਟੀ ਅਮੇਜ਼ਿੰਗ ਰੈਸਪੀ, ਇੱਕ ਵਾਰ ਜ਼ਰੂਰ ਤੋਂ ਤੁਸੀਂ ਟਰਾਈ ਕਰਨਾ, ਤੁਸੀਂ ਇਸ ਦੇ ਦੀਵਾਨੇ ਹੋ ਜਾਓਗੇ। ਤੇ ਕਿਸੇ ਵੀ ਤਿਉਹਾਰ, ਦੀਵਾਲੀ ਹੋਏ, ਰੱਖੜੀ ਹੋਏ ਜਾਂ ਜਨਮ ਅਸ਼ਟਮੀ ਹੋਏ, ਤੁਸੀਂ ਕਿਸੇ ਵੀ ਫੈਸਟੀਵਲ ਤੇ ਜਾਂ ਘਰ ਵਿੱਚ ਵੈਸੇ ਵੀ ਸਿਰਫ ਦਸ ਮਿੰਟ ਵਿੱਚ ਰੈਸਪੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਫਟਾਫਟ ਬਣ ਜਾਂਦੀ ਹੈ ਔਰ ਬਹੁਤ ਹੀ ਹੈਲਦੀ ਵੀ ਰੈਸਪੀ ਹੈ ਕਿਉਂਕਿ ਸੇਬ ਤੋਂ ਬਣੀ ਹੈ। ਇੱਕ ਵਾਰ ਜ਼ਰੂਰ ਤੁਸੀਂ ਇਸ ਨੂੰ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣ ਕੇ ਰੈਸਪੀ ਤਿਆਰ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੀ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਅਗਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਜੋ ਬੈਲ ਦਾ ਆਈਕਨ ਉਹਨੂੰ ਪ੍ਰੈਸ ਕਰ ਲਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ।
ਸੇਬ ਦੀ ਜਲੇਬੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਦੋ ਸੇਬ ਲਏ ਨੇ ਤੇ ਇਹਨਾਂ ਨੂੰ ਅਸੀਂ ਬਾਅਦ ਵਿੱਚ ਕੱਟਾਂਗੇ। ਪਹਿਲੇ ਅਸੀਂ ਇਹਦੇ ਲਈ ਚਾਸ਼ਨੀ ਬਣਾ ਲੈਂਦੇ ਹਾਂ, ਯਾਨੀ ਕਿ ਸ਼ੂਗਰ ਦਾ ਸੀਰਪ ਬਣਾ ਲੈਂਦੇ ਹਾਂ। ਉਹਦੇ ਲਈ ਮੈਂ ਇੱਕ ਬਰਤਨ ਲਿਆ, ਸੌਸਪੈਨ, ਤੇ ਉਹਦੇ ਵਿੱਚ ਇੱਕ ਕੱਪ ਭਰ ਕੇ ਮੈਂ ਚੀਨੀ ਲਈ ਹੈ, ਯਾਨੀ ਕਿ ਇੱਕ ਸੌ ਪੰਜਾਹ ਗ੍ਰਾਮ ਲਈ ਹੈ। ਤੁਸੀਂ ਕੋਈ ਵੀ ਕਟੋਰੀ ਸੈੱਟ ਕਰ ਸਕਦੇ ਹੋ। ਇੱਕ ਕਟੋਰੀ ਭਰ ਕੇ ਪੂਰੀ ਕੌਲੀ ਦੀ ਮੈਂ ਚੀਨੀ ਦੀ ਪਾ ਦਿੱਤੀ ਹੈ। ਉਹੀ ਵਾਲੀ ਕੌਲੀ ਸੇਮ ਅਸੀਂ ਪਾਣੀ ਅੱਧਾ ਪਾਵਾਂਗੇ। ਇੱਕ ਕਟੋਰੀ ਅਗਰ ਸਾਡੀ ਚੀਨੀ ਹੈ ਤੇ ਅੱਧਾ ਕਟੋਰੀ ਅਸੀਂ ਇਹਦੇ ਵਿੱਚ ਭਰ ਕੇ ਪਾਣੀ ਦਾ ਪਾਵਾਂਗੇ, ਉਹਦੀ ਹਾਫ ਕੁਆਂਟੀਟੀ। ਤੇ ਇਹਦੇ ਤੋਂ ਅਸੀਂ ਸੀਰਪ ਬਣਾਵਾਂਗੇ ਤੇ ਉਹਦੇ ਵਿੱਚ ਦਾਲਚੀਨੀ ਪਾਵਾਂਗੇ। ਮੈਂ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਪਾਵਾਂਗੀ ਤੋੜ ਕੇ। ਜੋ ਦਾਲਚੀਨੀ ਹੈ ਤੇ ਸੇਬ ਦੀ ਬਹੁਤ ਅੱਛੀ ਮੈਚਿੰਗ ਹੁੰਦੀ ਹੈ। ਦਾਲਚੀਨੀ ਦਾ ਫਲੇਵਰ ਸੇਬ ਦੇ ਨਾਲ ਬਹੁਤ ਹੀ ਚੰਗਾ ਲੱਗਦਾ ਹੈ, ਇਸ ਲਈ ਅਸੀਂ ਦਾਲਚੀਨੀ ਪਾ ਰਹੇ ਹਾਂ। ਤੁਸੀਂ ਚਾਹੋ ਤੇ ਇਸ ਦੀ ਜਗ੍ਹਾ ਕੋਈ ਛੋਟੀ ਇਲਾਇਚੀ ਜਾਂ ਹੋਰ ਕੋਈ ਫਲੇਵਰ ਵੀ ਪਾ ਸਕਦੇ ਹੋ ਜਾਂ ਕੇਸਰ ਵੀ ਪਾ ਸਕਦੇ ਹੋ, ਪਰ ਮੈਂ ਦਾਲਚੀਨੀ ਦੇ ਨਾਲ ਬਣਾ ਰਹੀ ਹਾਂ ਜੋ ਇਹਦੀ ਚਾਸ਼ਨੀ ਹੈ। ਤੇ ਗੈਸ ਚਲਾ ਕੇ ਅਸੀਂ ਇਸ ਨੂੰ ਪੱਕਣ ਲਈ ਰੱਖ ਲਵਾਂਗੇ ਤੇ ਅਸੀਂ ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ, ਕਿਉਂਕਿ ਜਿਹੜੀ ਸਾਡੀ ਚੀਨੀ ਹੈ ਅਗਰ ਉਹ ਇਸ, ਇਸ ਤਰ੍ਹਾਂ ਛੱਡਾਂਗੇ ਤਾਂ ਥੋੜ੍ਹੀ ਜਿਹੀ ਕੈਰਮਲਾਈਜ਼ ਹੋ ਜਾਏਗੀ, ਨੀਚੇ ਚਿਪਕ ਜਾਏਗੀ। ਇਸ ਲਈ ਅਸੀਂ ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੇ ਉਹਦੇ ਵਿੱਚ ਬਿਲਕੁਲ ਜਲੇਬੀ ਵਰਗਾ ਰੰਗ ਦੇਣ ਦੇ ਲਈ ਮੈਂ ਇਹਦੇ ਵਿੱਚ ਬਿਲਕੁਲ ਇੱਕ ਪਿੰਚ ਔਰੰਜ ਕਲਰ, ਯਾਨੀ ਕਿ ਬਿਲਕੁਲ ਇੱਕ ਪਿੰਚ ਸੰਤਰੀ ਰੰਗ ਐਡ ਕਰ ਰਹੀ ਹਾਂ। ਤੇ ਇਹਦੇ ਵਿੱਚ ਤੁਸੀਂ ਯੈਲੋ ਕਲਰ ਵੀ ਪਾ ਸਕਦੇ ਹੋ ਜਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਅਗਰ ਰੰਗ ਨਹੀਂ ਪਾਉਣਾ ਚਾਹੁੰਦੇ ਹੋ। ਸੋ ਇਸ ਤੋਂ ਬਿਨਾਂ ਤੁਸੀਂ ਜਲੇਬੀ ਬਣਾ ਸਕਦੇ ਹੋ। ਮੈਂ ਬਿਲਕੁਲ ਉਸੇ ਕਲਰ ਵਾਲੀ ਬਣਾਉਣਾ ਚਾਹੁੰਦੀ ਹਾਂ, ਇਸ ਲਈ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਸੰਤਰੀ ਰੰਗ ਇੱਕ ਪਿੰਚ ਕੁ ਪਾ ਦਿੱਤਾ ਹੈ। ਤੇ ਅਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਉਬਾਲਾਂਗੇ ਜਦੋਂ ਤੱਕ ਕਿ ਇੱਕ ਤਾਰ ਦੀ ਚਾਸ਼ਨੀ ਨਹੀਂ ਬਣ ਜਾਂਦੀ। ਬਿਲਕੁਲ ਥਿਕ ਕੰਸਿਸਟੈਂਸੀ ਹੋਣੀ ਚਾਹੀਦੀ ਹੈ ਚਾਸ਼ਨੀ ਦੀ।
ਤੁਸੀਂ ਦੇਖ ਸਕਦੇ ਹੋ, ਸਾਡੀ ਜੋ ਚਾਸ਼ਨੀ ਹੈ ਹੁਣ ਕਾਫੀ ਸੰਘਣੀ ਹੋ ਗਈ ਹੈ, ਪੂਰੀ ਚੰਗੀ ਤਰ੍ਹਾਂ ਉਬਲ ਗਈ ਹੈ ਤੇ ਇੱਕ ਤਾਰ ਦੀ ਚਾਸ਼ਨੀ। ਇਸ ਨੂੰ ਸਾਈਡ ਤੇ ਰੱਖ ਦੇਵਾਂਗੇ ਤੇ ਅਸੀਂ ਹੁਣ ਜਲੇਬੀ ਦੇ ਲਈ ਜੋ ਬੈਟਰ ਹੈ ਪਹਿਲਾਂ ਉਹ ਬਣਾ ਲੈਂਦੇ ਹਾਂ। ਇੱਕ ਕੱਪ ਭਰ ਕੇ ਮੈਂ ਮੈਦਾ ਲਿਆ ਹੈ, ਤੁਸੀਂ ਕੋਈ ਵੀ ਕਟੋਰੀ ਲੈ ਸਕਦੇ ਹੋ। ਇੱਕ ਕਟੋਰੀ ਭਰ ਕੇ ਪੂਰੀ ਮੈਂ ਇੱਕ ਮੈਦਾ ਲਿਆ ਹੈ ਤੇ ਉਸ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਜੋ ਕੌਰਨ ਫਲੋਰ ਹੈ, ਵੱਡਾ ਚਮਚ ਵੀ ਯੂਜ਼ ਕਰ ਰਹੀ ਹਾਂ, ਵੱਡਾ ਚਮਚ ਭਰ ਕੇ ਕੌਰਨ ਫਲੋਰ ਦਾ ਯੂਜ਼ ਕਰਾਂਗੇ। ਇੱਕ ਚਮਚ ਪਾਉਣ ਤੋਂ ਬਾਅਦ ਉਹੀ ਵਾਲਾ ਵੱਡਾ ਚਮਚ, ਇੱਕ ਚਮਚ ਅਸੀਂ ਬੇਸਨ ਪਾਵਾਂਗੇ ਤੇ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਵਾਂਗੇ। ਜੋ ਬੇਸਨ, ਕੌਰਨ ਫਲੋਰ ਤੇ ਮੈਦਾ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਥੋੜਾ ਜਿਹਾ ਇਹਦੇ ਵਿੱਚ ਮੈਂ ਕੋਸਾ ਪਾਣੀ ਪਾਇਆ ਗੁਨਗੁਨਾ, ਉਹਨੂੰ ਥੋੜਾ ਥੋੜਾ ਕਰਕੇ ਪਾਉਂਦੇ ਜਾਵਾਂਗੇ। ਬਿਲਕੁਲ ਇੱਕੋ ਵਾਰੀ ਸਾਰਾ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ, ਨਹੀਂ ਤਾਂ ਇਹਦੇ ਵਿੱਚ ਜੋ ਗਾਠ ਬਣ ਜਾਏਗੀ। ਤੇ ਥੋੜਾ ਥੋੜਾ ਪਾਵਾਂਗੇ ਤਾਂ ਜੋ ਇਹਦੇ ਵਿੱਚ ਗਾਠ ਬਿਲਕੁਲ ਨਹੀਂ ਬਣੇ। ਥੋੜਾ ਥੋੜਾ ਮੈਂ ਇਹਦੇ ਵਿੱਚ ਗੁਨਗੁਨਾ ਪਾਣੀ ਪਾਉਂਦੀ ਜਾਵਾਂਗੀ ਜਿੰਨੀ ਜ਼ਰੂਰਤ ਹੋਏਗੀ। ਥੋੜਾ ਥੋੜਾ ਪਾਵਾਂਗੇ, ਸਾਨੂੰ ਪਤਾ ਚੱਲਦਾ ਰਹੇਗਾ ਕਿ ਸਾਨੂੰ ਕਿੰਨਾ ਕੁ ਬੈਟਰ ਨੂੰ ਥਿੱਕ ਕਰਨਾ ਹੈ। ਇਸ ਲਈ ਮੈਂ ਥੋੜਾ ਥੋੜਾ ਪਾ ਰਹੀ ਹਾਂ ਤਾਂ ਜੋ ਬੈਟਰ ਪਰਫੈਕਟਲੀ ਥਿੱਕ ਬਣ ਜਾਏ। ਜ਼ਿਆਦਾ ਅਸੀਂ ਇਹਨੂੰ ਥਿੱਕ ਵੀ ਨਹੀਂ ਕਰਨਾ ਹੈ ਤੇ ਇਸ ਨੂੰ ਪਤਲਾ ਵੀ ਨਹੀਂ ਕਰਨਾ। ਇਹਨੂੰ ਥੋੜਾ ਜਿਹਾ ਮੈਂ ਵਿਸਕਰ ਦੇ ਨਾਲ ਚੰਗੀ ਤਰ੍ਹਾਂ ਵਿਸਕ ਕਰ ਲਵਾਂਗੀ ਤਾਂ ਜੋ ਇਹਦੇ ਵਿੱਚ ਕੋਈ ਗਾਂਠ ਨਾ ਰਹਿ ਜਾਏ ਤੇ ਬਿਲਕੁਲ ਸਮੂਥ ਜਿਹਾ ਸਾਡੇ ਕੋਲ ਬੈਟਰ ਬਣ ਕੇ ਰੈਡੀ ਹੋ ਜਾਏ। ਤੇ ਅਸੀਂ ਬੈਟਰ ਬਣਾ ਲਿਆ ਬਿਲਕੁਲ ਸਮੂਥ ਤੇ ਇਸ ਤਰ੍ਹਾਂ ਦੀ ਹੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ, ਬਿਲਕੁਲ ਪਤਲੀ ਨਹੀਂ ਤੇ ਬਿਲਕੁਲ ਸੰਘਣੀ ਵੀ ਨਹੀਂ ਹੋਣੀ ਚਾਹੀਦੀ। ਹੁਣ ਇਹਦੇ ਵਿੱਚ ਮੈਂ ਇੱਕ ਚੌਥਾਈ ਬਿਲਕੁਲ ਛੋਟਾ ਵਾਲਾ ਚਮਚ ਜੋ ਖਾਣ ਵਾਲਾ ਮਿੱਠਾ ਸੋਡਾ ਹੁੰਦਾ ਹੈ ਨਾ, ਉਹ ਅਸੀਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ ਤੇ ਇਹਨੂੰ ਵੀ ਚੰਗੀ ਤਰ੍ਹਾਂ ਦੇ ਅਸੀਂ ਮਿਕਸ ਕਰ ਲਵਾਂਗੇ ਸਾਰੇ ਬੈਟਰ ਦੇ ਵਿੱਚ। ਇਹਨੂੰ ਅਖੀਰ ਦੇ ਵਿੱਚ ਅਸੀਂ ਪਾ ਰਹੇ ਹਾਂ ਤੇ ਇਹਨੂੰ ਥੋੜਾ ਜਿਹਾ ਉਸ ਤੋਂ ਬਾਅਦ ਅਸੀਂ ਮਿਕਸ ਜਬ ਚੰਗੀ ਤਰ੍ਹਾਂ ਹੋ ਜਾਏ, ਇਸ ਲਈ ਵਿਸਕਰ ਦੇ ਨਾਲ ਅਸੀਂ ਸਿਰਫ ਇੱਕ ਮਿੰਟ ਦੇ ਨੂੰ ਚਲਾ ਲਵਾਂਗੇ ਤਾਂ ਜੋ ਜੋ ਸੋਡਾ ਹੈ ਈਵਨਲੀ ਸਾਰਾ ਮਿਕਸ ਹੋ ਜਾਵੇ। ਤੇ ਇਹਦੀ ਬਿਲਕੁਲ ਇਸੇ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਕਿ ਉਹ ਚੰਗੀ ਤਰ੍ਹਾਂ ਜੋ ਸਰਵਿੰਗ ਸਪੂਨ ਹੈ ਉਹਨੂੰ ਕੋਟ ਕਰ ਲਿਆ। ਇਸੇ ਤਰ੍ਹਾਂ ਹੀ ਜਲੇਬੀ ਨੂੰ ਵੀ ਕੋਟ ਕਰ ਲਏਗਾ, ਜੋ ਸਾਡਾ ਐਪਲ ਹੈ ਉਹਨੂੰ ਕੋਟ ਕਰ ਲਿਆ। ਤੇ ਦੋ ਸੇਬ ਲਏ ਨੇ ਮੈਂ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ, ਪਰ ਇਹਨਾਂ ਨੂੰ ਛਿੱਲਾਂਗੇ ਨਹੀਂ, ਇਹਨਾਂ ਦਾ ਛਿਲਕਾ ਬਿਲਕੁਲ ਨਹੀਂ ਉਤਾਰਨਾ ਅਸੀਂ। ਤੇ ਇਹਨਾਂ ਨੂੰ ਗੋਲ ਪੀਸਿਸ ਵਿੱਚ, ਰਾਉਂਡ ਸਲਾਈਸਿਸ ਵਿੱਚ ਅਸੀਂ ਇਸੇ ਤਰ੍ਹਾਂ ਕੱਟ ਲੈਣਾ ਹੈ। ਨਾ ਜ਼ਿਆਦਾ ਅਸੀਂ ਮੋਟੇ ਕੱਟਣੇ ਨੇ ਔਰ ਨਾ ਹੀ ਬਿਲਕੁਲ ਪਤਲੇ ਵੀ ਨਹੀਂ ਕੱਟਣੇ ਆ, ਨਹੀਂ ਤਾਂ ਜਲੇਬੀ ਟੁੱਟ ਜਾਏਗੀ। ਇਸੇ ਤਰ੍ਹਾਂ ਮੀਡੀਅਮ ਸਾਈਜ਼ ਦੇ ਵਿੱਚ ਅਸੀਂ ਜੋ ਇਹਦੇ ਸਲਾਈਸਿਸ ਨੇ ਕੱਟਣੇ ਨੇ। ਇਸ ਤਰ੍ਹਾਂ ਅਗਰ ਛਿਲਕਾ ਰੱਖਾਂਗੇ ਤੇ ਸਾਡੀ ਜੋ ਜਲੇਬੀ ਹੈ ਕ੍ਰਿਸਪ ਬਣੇਗੀ, ਨਹੀਂ ਤਾਂ ਤੁਸੀਂ ਛਿੱਲ ਲੋਗੇ ਤੇ ਵਧੀਆ ਨਹੀਂ ਬਣੇਗੀ। ਇਸ ਕਰਕੇ ਅਸੀਂ ਇਹਨੂੰ ਬਿਲਕੁਲ ਵੀ ਛਿੱਲਣਾ ਨਹੀਂ ਹੈਗਾ। ਤੇ ਮੀਡੀਅਮ ਸਾਈਜ਼ ਦੇ ਵਿੱਚ ਮੈਂ ਸਾਰੇ ਗੋਲ ਪੀਸਿਸ ਰਾਉਂਡ ਵਿੱਚ ਇਹਨਾਂ ਨੂੰ ਕੱਟ ਕੇ ਰੱਖ ਲਵਾਂਗੀ।
ਅਸੀਂ ਇਹਨਾਂ ਨੂੰ ਪਹਿਲੇ ਵੀ ਕੱਟ ਕੇ ਰੱਖ ਸਕਦੇ ਹਾਂ, ਪਰ ਇਹਨਾਂ ਨੂੰ ਇਸ ਤਰ੍ਹਾਂ ਅਗਰ ਅਸੀਂ ਪਹਿਲਾਂ ਕੱਟ ਕੇ ਰੱਖਾਂਗੇ ਤਾਂ ਥੋੜ੍ਹੇ ਜਿਹੇ ਕਾਲੇ ਹੋ ਜਾਂਦੇ ਨੇ ਸੇਬ ਕੱਟੇ ਹੋਏ। ਇਸ ਲਈ ਮੈਂ ਇਹਨਾਂ ਨੂੰ ਸਾਰਾ ਪਹਿਲੇ ਸਿਰਪ ਬਣਾ ਲਿਆ, ਬੈਟਰ ਬਣਾ ਲਿਆ, ਫੇਰ ਹੀ ਕੱਟ ਰਹੀ ਹਾਂ। ਅਗਰ ਤੁਸੀਂ ਕੱਟਣਾ ਵੀ ਚਾਹੁੰਦੇ ਹੋ ਤਾਂ ਥੋੜ੍ਹੇ ਜਿਹੇ ਪਾਣੀ ਵਿੱਚ ਇਹਨਾਂ ਨੂੰ ਕੱਟਣ ਤੋਂ ਬਾਅਦ ਭਿਗੋ ਦੇਣਾ, ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਦੇਣਾ, ਦੋ ਤਿੰਨ ਬੂੰਦਾਂ, ਫਿਰ ਕਾਲੇ ਨਹੀਂ ਹੋਣਗੇ। ਉਸ ਤੋਂ ਬਾਅਦ ਇਹਦੇ ਜੋ ਸੈਂਟਰ ਵਿੱਚ ਸੀਡਸ ਨੇ, ਉਹਨਾਂ ਨੂੰ ਬੀਜ ਨੂੰ ਨਿਕਾਲਣ ਦੇ ਲਈ ਮੈਂ ਪੀਲਰ ਦੇ ਨਾਲ ਬਿਲਕੁਲ ਇਸ ਤਰ੍ਹਾਂ ਵਿੱਚੋਂ ਸੈਂਟਰ ਦੇ ਵਿੱਚ ਹੋਲ ਕਰਕੇ ਸਾਰੇ ਸੀਡਸ ਨੂੰ ਨਿਕਾਲ ਲਵਾਂਗੇ। ਪੀਲਰ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਸਕੂਪ ਕਰ ਲਵਾਂਗੇ ਤਾਂ ਜੋ ਬਿਲਕੁਲ ਸੈਂਟਰ 'ਚ ਹੋਲ ਬਣ ਜਾਏ ਤੇ ਜੋ ਸਾਡੇ ਸੀਡਸ ਨੇ ਉਹ ਰਿਮੂਵ ਹੋ ਜਾਣ। ਤੇ ਇਸੇ ਤਰ੍ਹਾਂ ਤੁਸੀਂ ਵੀ ਬਿਲਕੁਲ ਪੀਲਰ ਦੇ ਨਾਲ ਉਹਦਾ ਜੋ ਉੱਪਰ ਵਾਲਾ ਹਿੱਸਾ ਹੈ, ਉਹਦੇ ਨਾਲ ਇਹਨਾਂ ਨੂੰ ਬਿਲਕੁਲ ਇਸੇ ਤਰ੍ਹਾਂ ਸਕੂਪ ਕਰ ਲੈਣਾ ਹੈਗਾ। ਤੇ ਅਸੀਂ ਇਹਨਾਂ ਨੂੰ ਸਾਰੇ ਪੀਸਿਸ ਨੂੰ ਇਸੇ ਤਰ੍ਹਾਂ ਹੀ ਸੈਂਟਰ ਵਿੱਚੋਂ ਸਾਰੇ ਸੀਡਸ ਨਿਕਾਲ ਕੇ ਸਕੂਪ ਕਰ ਲਵਾਂਗੇ। ਤੇ ਸਾਰੇ ਪੀਸਿਸ ਨੂੰ ਮੈਂ ਇਸੇ ਤਰ੍ਹਾਂ ਹੀ ਸਕੂਪ ਕਰ ਲਵਾਂਗੀ। ਤੇ ਸਾਰੇ ਪੀਸਿਸ ਅਸੀਂ ਕੱਟ ਕੇ ਰੱਖ ਲਏ ਨੇ। ਤੁਸੀਂ ਦੇਖ ਸਕਦੇ ਹੋ ਕੱਟਦੇ ਕੱਟਦੇ ਥੋੜ੍ਹਾ ਜਿਹਾ ਇਹਨਾਂ ਦਾ ਰੰਗ ਬਦਲ ਗਿਆ ਹੈ। ਤੇ ਉਸ ਤੋਂ ਬਾਅਦ ਅਸੀਂ ਜੋ ਸਾਡਾ ਬੈਟਰ ਬਣਾ ਕੇ ਰੱਖਿਆ, ਅਸੀਂ ਉਹਦੇ ਨਾਲ ਇਹਨਾਂ ਨੂੰ ਕੋਟ ਕਰਾਂਗੇ। ਸਭ ਤੋਂ ਪਹਿਲਾਂ ਮੈਂ ਘੀ ਜਾਂ ਤੇਲ ਨੂੰ ਗਰਮ ਹੋਣਾ ਰੱਖ ਦਿੰਦੀ ਹਾਂ। ਮੈਂ ਘੀ ਵਿੱਚ ਬਣਾ ਰਹੀ ਹਾਂ। ਤੇ ਸਾਡਾ ਜੋ ਸੀਰਪ ਹੈ ਉਹ ਵੀ ਥੋੜ੍ਹਾ ਜਿਹਾ ਕੋਸਾ ਕੋਸਾ ਹੈ, ਬਿਲਕੁਲ ਗਰਮ ਵੀ ਨਹੀਂ ਹੈ, ਠੰਡਾ ਬਿਲਕੁਲ ਨਹੀਂ ਹੋਣਾ ਚਾਹੀਦਾ। ਅਗਰ ਠੰਡਾ ਹੋ ਗਿਆ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਗੁਨਗੁਨਾ ਕੋਸਾ ਕਰ ਸਕਦੇ ਹੋ। ਤੇ ਮੈਂ ਇਹਨਾਂ ਨੂੰ ਦੂਸਰੇ ਬਰਤਨ ਵਿੱਚ ਟਰਾਂਸਫਰ ਕਰ ਲੈਂਦੀ ਹਾਂ ਤਾਂ ਜੋ ਜਿਹੜੀ ਐਪਲ ਦੀ ਜਲੇਬੀ ਫਰਾਈ ਕਰਨ ਤੋਂ ਬਾਅਦ ਉਸੇ ਟਾਈਮ ਮੈਂ ਇਹਦੇ ਵਿੱਚ ਇਹਨੂੰ ਡਿਪ ਕਰ ਲਵਾਂ। ਤੇ ਸੀਰਪ ਨੂੰ ਵੀ ਅਸੀਂ ਪਾ ਕੇ ਰੱਖ ਲਿਆ, ਥੋੜ੍ਹਾ ਜਿਹਾ ਬਿਲਕੁਲ ਗੁਨਗੁਨਾ ਹੈਗਾ। ਉਸ ਤੋਂ ਬਾਅਦ ਸਾਡਾ ਜੋ ਬੈਟਰ ਹੈ ਉਹਨੂੰ ਦੁਬਾਰਾ ਤੋਂ ਮੈਂ ਥੋੜ੍ਹਾ ਜਿਹਾ ਫਿਰ ਮਿਕਸ ਕਰ ਲਵਾਂਗੀ ਤਾਂ ਜੋ ਮੈਦਾ ਵਗੈਰਾ ਨੀਚੇ ਨਾ ਬੈਠ ਜਾਏ। ਦੁਬਾਰਾ ਤੋਂ ਚੰਗੀ ਤਰ੍ਹਾਂ ਇੱਕ ਵਾਰ ਅਸੀਂ ਮਿਕਸ ਕਰ ਲੈਣਾ ਹੈ। ਤੇ ਸਾਡੇ ਜੋ ਐਪਲ ਦੇ ਸਲਾਈਸਿਸ ਕੱਟ ਕੇ ਰੱਖੇ ਨੇ ਗੋਲ ਵਾਲੇ, ਉਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਬੈਟਰ ਦੇ ਵਿੱਚ ਡਿਪ ਕਰ ਲੈਣਾ। ਸਾਰੀ ਸਾਈਡਾਂ ਤੋਂ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਡਿਪ ਹੋ ਗਿਆ ਹੈ। ਐਪਲ ਦੇ ਉੱਤੇ ਚੰਗੀ ਤਰ੍ਹਾਂ ਜੋ ਸਾਡਾ ਬੈਟਰ ਹੈ ਲੱਗ ਗਿਆ ਹੈ। ਇਸੇ ਤਰ੍ਹਾਂ ਇੱਕ ਇੱਕ ਕਰਕੇ ਮੈਂ ਜੋ ਬਾਕੀ ਦੇ ਵੀ ਸਾਰੇ ਪੀਸਿਸ ਨੇ ਉਹਨਾਂ ਨੂੰ ਡਿਪ ਕਰਕੇ ਤੇ ਇਸੇ ਤਰ੍ਹਾਂ ਫਰਾਈ ਕਰ ਲਵਾਂਗੀ। ਮੈਂ ਘੀ ਦੇ ਵਿੱਚ ਫਰਾਈ ਕਰ ਰਹੀ ਹਾਂ, ਤੁਸੀਂ ਚਾਹੋ ਤਾਂ ਤੇਲ ਦੇ ਵਿੱਚ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹੋ, ਰਿਫਾਈਨਡ ਵਿੱਚ, ਕਿਸੇ ਵਿੱਚ ਤੁਸੀਂ ਫਰਾਈ ਕਰ ਸਕਦੇ ਹੋ, ਜਿਹੜਾ ਵੀ ਤੁਸੀਂ ਕੁਕਿੰਗ ਆਇਲ ਜਾਂ ਘੀ ਤੁਸੀਂ ਯੂਜ਼ ਕਰਦੇ ਹੋ। ਤੇ ਅਸੀਂ ਇਹਨਾਂ ਨੂੰ ਡੀਪ ਫਰਾਈ ਕਰ ਲੈਣਾ ਹੈ ਇਸੇ ਤਰ੍ਹਾਂ ਹੀ। ਤੇ ਥੋੜ੍ਹੀ ਜਿਹੀ ਜਿਹੜੀ ਹੀਟ ਹੈ ਪਾਉਣ ਤੋਂ ਬਾਅਦ ਪਹਿਲੇ ਗਰਮ ਹੋਣ ਕਰਨਾ ਹੈ, ਉਸ ਤੋਂ ਬਾਅਦ ਹਲਕੀ ਜਿਹੀ ਤੁਸੀਂ ਘਟਾ ਸਕਦੇ ਹੋ ਮੀਡੀਅਮ ਹੀਟ ਦੇ ਉੱਤੇ ਤਾਂ ਜੋ ਇੱਕਦਮ ਜਲ ਨਾ ਜਾਣ। ਇਹਨਾਂ ਦਾ ਕਲਰ ਬਿਲਕੁਲ ਨਹੀਂ ਚੇਂਜ ਹੋਣਾ ਚਾਹੀਦਾ, ਜਲਣੇ ਨਹੀਂ ਚਾਹੀਦੇ। ਤੇ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ ਜਦੋਂ ਤੱਕ ਕਿ ਬਿਲਕੁਲ ਗੋਲਡਨ ਬਰਾਊਨ ਕਲਰ ਦੇ ਵਿੱਚ ਸਾਡੇ ਜੋ ਐਪਲ ਦੇ ਸਲਾਈਸਿਸ ਨੇ ਬਰਾਊਨ ਨਹੀਂ ਹੋ ਜਾਂਦੇ।
ਤੇ ਅਸੀਂ ਇਹਨਾਂ ਦੀ ਸਾਈਡਾਂ ਨੂੰ ਇਸੇ ਤਰ੍ਹਾਂ ਬਦਲਦੇ ਰਵਾਂਗੇ, ਫਲਿੱਪ ਕਰਦੇ ਰਵਾਂਗੇ ਇੱਕ ਦੋ ਵਾਰ 'ਚ ਹੀ, ਤੇ ਬਹੁਤ ਚੰਗੀ ਤਰ੍ਹਾਂ ਕਲਰ ਦੇ ਵਿੱਚ ਸਾਡੇ ਜੋ ਐਪਲ ਦੇ ਸਲਾਈਸਿਸ ਨੇ ਜਲੇਬੀ, ਉਹ ਰੈਡੀ ਹੋ ਗਏ। ਤੁਸੀਂ ਦੇਖ ਸਕਦੇ ਹੋ ਗੋਲਡਨ ਕਲਰ ਦੇ ਵਿੱਚ ਬਹੁਤ ਅੱਛਾ ਕਲਰ ਆ ਗਿਆ ਹੈ। ਇਸ ਤੋਂ ਜ਼ਿਆਦਾ ਅਸੀਂ ਇਹਨਾਂ ਨੂੰ ਹੋਰ ਡਾਰਕ ਕਲਰ ਵਿੱਚ ਫਰਾਈ ਨਹੀਂ ਕਰਨਾ ਹੈ, ਬਰਾਊਨ ਬਿਲਕੁਲ ਨਹੀਂ ਕਰਨਾ ਹੈ, ਬਿਲਕੁਲ ਲਾਈਟ ਜਿਹਾ ਗੋਲਡਨ ਕਲਰ ਆਏਗਾ ਤੇ ਅਸੀਂ ਇਹਨਾਂ ਨੂੰ ਰਿਮੂਵ ਕਰ ਲੈਣਾ ਹੈ। ਅਸੀਂ ਇਹਨਾਂ ਨੂੰ ਤੇਲ ਦੇ ਵਿੱਚੋਂ ਨਿਕਾਲ ਲੈਂਦੇ ਹਾਂ ਤੇ ਜੋ ਸਾਡਾ ਸਿਰਪ ਅਸੀਂ ਬਣਾ ਕੇ ਰੱਖਿਆ ਚਾਸ਼ਨੀ, ਉਹਦੇ ਵਿੱਚ ਇਮੀਡੀਏਟਲੀ ਉਸੇ ਟਾਈਮ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਜਿਹੜੀ ਚਾਸ਼ਨੀ ਉਹਦੇ ਨਾਲ ਬਿਲਕੁਲ ਕੋਟ ਕਰ ਲੈਣਾ, ਉੱਪਰ ਨੀਚੇ ਤੋਂ ਚੰਗੀ ਤਰ੍ਹਾਂ ਜੋ ਸਿਰਪ ਹੈ ਸਾਰੀ ਸਾਈਡਾਂ ਤੇ, ਬਾਹਰ ਵਾਲੀ ਸਾਈਡ ਤੇ ਵੀ ਚੰਗੀ ਤਰ੍ਹਾਂ ਕੋਟ ਹੋਣਾ ਚਾਹੀਦਾ ਹੈ। ਤੇ ਇਸ ਲਈ ਮੈਂ ਚਮਚ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਕੋਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਚੰਗੀ ਤਰ੍ਹਾਂ ਬਣ ਕੇ ਸਾਡੀ ਜੋ ਐਪਲ ਜਲੇਬੀ ਹੈ, ਕਿੰਨਾ ਅੱਛਾ ਕਲਰ ਆਇਆ ਹੈ, ਉੱਪਰ ਗਲੇਜ਼ ਚਮਕ ਵੀ ਆ ਗਈ ਚਾਸ਼ਨੀ ਦੇ ਨਾਲ ਤੇ ਬਹੁਤ ਵਧੀਆ ਗੋਲਡਨ ਕਲਰ ਦੇ ਵਿੱਚ ਸਾਡੀ ਜੋ ਐਪਲ ਜਲੇਬੀ ਹੈ ਬਣ ਕੇ ਰੈਡੀ ਹੋ ਗਈ ਹੈ। ਬਹੁਤ ਜਲਦੀ ਬਣ ਕੇ ਇਨਸਟੈਂਟ ਸਾਡੀ ਜੋ ਐਪਲ ਜਲੇਬੀ ਹੈ ਰੈਡੀ ਹੋ ਗਈ ਹੈ। ਸਿਰਫ ਅਸੀਂ ਇਹਨੂੰ ਦਸ ਮਿੰਟ ਵਿੱਚ ਹੀ ਬਣਾ ਕੇ ਰੈਡੀ ਕਰ ਲਿਆ ਸੀ। ਸਿਰਫ ਇਹਦਾ ਜੋ ਚਾਸ਼ਨੀ ਬਣਾਈ, ਬੈਟਰ ਬਣਾਇਆ ਤੇ ਫਿਰ ਫਰਾਈ ਕਰਕੇ ਤੁਸੀਂ ਬੱਚਿਆਂ ਨੂੰ ਅਗਰ ਕੁਝ ਮਿੱਠਾ ਖਾਣ ਦਾ ਦਿਲ ਕਰੇ ਬੱਚਿਆਂ ਦਾ ਤਾਂ ਉਸੇ ਟਾਈਮ ਹੀ ਬਣਾ ਕੇ, ਐਪਲ ਤੋਂ ਹੈਲਦੀ ਵੀ ਬਹੁਤ ਜ਼ਿਆਦਾ ਹੈ ਕਿਉਂਕਿ ਐਪਲ ਤੋਂ ਬਣੀ ਹੈ, ਘਰ ਵਿੱਚ ਬਣੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੈ। ਤੇ ਸਾਡੀ ਜੋ ਐਪਲ ਜਲੇਬੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਈਨ ਆ ਰਹੀ ਹੈ। ਤੇ ਉਸ ਤੋਂ ਬਾਅਦ ਜੋ ਬਾਕੀ ਦੇ ਪੀਸਿਸ ਬਚੇ ਹੋਏ ਨੇ, ਉਹਨਾਂ ਨੂੰ ਮੈਂ ਬੈਟਰ ਦੇ ਵਿੱਚ ਡਿਪ ਕਰਕੇ ਇਸੇ ਤਰ੍ਹਾਂ ਹੀ ਗੋਲਡਨ ਬਰਾਊਨ ਹੋਣ ਕਲਰ ਹੋਣ ਤੱਕ ਅਸੀਂ ਇਹਨਾਂ ਨੂੰ ਵੀ ਫਰਾਈ ਕਰ ਲੈਣਾ ਹੈ। ਬਹੁਤ ਅੱਛੇ ਕਲਰ ਦੇ ਵਿੱਚ ਸਾਰੀ ਬਾਕੀ ਦੇ ਸਾਰੇ ਐਪਲ ਸਲਾਈਸਿਸ ਵੀ ਮੈਂ ਫਰਾਈ ਕਰ ਲਏ ਨੇ ਐਪਲ ਜਲੇਬੀ, ਤੇ ਉਹਨਾਂ ਨੂੰ ਵੀ ਅਸੀਂ ਸੇਮ ਉਸੇ ਤਰ੍ਹਾਂ ਹੀ ਜੋ ਸਾਡਾ ਸਿਰਪ ਹੈ ਉਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਕੋਟ ਕਰ ਲੈਣਾ ਹੈ ਤਾਂ ਜੋ ਸਿਰਪ ਸਾਰੀ ਜਗ੍ਹਾ ਤੇ ਲੱਗ ਜਾਏ ਇਵਨਲੀ। ਤੇ ਸਾਡੀ ਜੋ ਐਪਲ ਜਲੇਬੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਕਲਰ ਆਇਆ, ਬਿਲਕੁਲ ਜੋ ਜਲੇਬੀ ਵਾਲਾ ਕਲਰ ਹੁੰਦਾ ਹੈ ਔਰੇਂਜ ਕਲਰ ਪਾਉਣ ਨਾਲ, ਉਹ ਆਇਆ ਹੈ। ਤੇ ਸਾਡੀ ਹੈਲਦੀ ਵਾਲੀ ਇਨਸਟੈਂਟ ਐਪਲ ਜਲੇਬੀ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਨੂੰ ਅਸੀਂ ਸਰਵ ਕਰਾਂਗੇ। ਤੁਸੀਂ ਇਸੇ ਤਰ੍ਹਾਂ ਵੀ ਇਹਨੂੰ ਸਰਵ ਕਰਕੇ ਦੇ ਸਕਦੇ ਹੋ ਬੱਚਿਆਂ ਨੂੰ ਜਾਂ ਵੱਡਿਆਂ ਨੂੰ, ਪਰ ਮੈਂ ਇਹਨੂੰ ਥੋੜਾ ਜਿਹਾ ਗਾਰਨਿਸ਼ ਕਰਾਂਗੀ। ਆਪਸ਼ਨਲ ਹੈ, ਤੁਸੀਂ ਗਾਰਨਿਸ਼ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ। ਕਿਸੇ ਵੀ ਡਰਾਈ ਫਰੂਟਸ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ। ਮੈਂ ਥੋੜੇ ਜਿਹੇ ਬਦਾਮ ਤੇ ਪਿਸਤੇ ਦੇ ਨਾਲ ਇਹਨੂੰ ਥੋੜਾ ਜਿਹਾ ਗਾਰਨਿਸ਼ ਕਰਾਂਗੀ। ਥੋੜੀ ਜਿਹੀ ਰੋਜ਼ ਪੈਟਲਸ ਤੇ ਚਾਂਦੀ ਵਰਕ ਦੇ ਨਾਲ ਮੈਂ ਇਹਨਾਂ ਨੂੰ ਗਾਰਨਿਸ਼ ਕਰਾਂਗੀ। ਸਾਡੀ ਇਨਸਟੈਂਟ ਵਾਲੀ ਐਪਲ ਜਲੇਬੀ, ਜਾਂ ਤੁਸੀਂ ਇਹਨੂੰ ਐਪਲ ਵਾਲਾ ਮਾਲਪੂੜਾ ਵੀ ਕਹਿ ਸਕਦੇ ਹੋ, ਐਜ਼ ਅ ਮਾਲਪੂੜਾ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਪਲੀਜ਼ ਕਰ ਲਓ ਤੇ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਵਾਲੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ, ਤੇ ਲਾਈਕ ਦਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ। ਤੇ ਅਗਰ ਤੁਹਾਨੂੰ ਰੈਸਪੀ ਪਸੰਦ ਆਂਦੀ ਹੈ ਤਾਂ ਪਲੀਜ਼ ਰੈਸਪੀ ਨੂੰ ਬਾਕੀਆਂ ਦੇ ਨਾਲ ਵੀ ਸ਼ੇਅਰ ਜ਼ਰੂਰ ਕਰ ਲੈਣਾ।